ਕੱਲ ਦਾ ਬੜਾ ਹੀ ਰੋਲਾ ਪਾਇਆ ਹੋਇਆ ਏ ਨਾਮ ਆਦਮੀ ਪਾਰਟੀ ਵਾਲਿਆਂ ਨੇ ਗਲਾ ਪਾੜ-ਪਾੜ ਕੇ ਇਹ ਆ ਕੇ ਬੋਲ ਰਹੇ ਨੇ ਕਿ ਚੱਕ ਲਿਆ ਜੀ ਯੋਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਜਿਹੜਾ ਹੈ ਨਸ਼ੇ ਤਸਕਰ ਨੂੰ ਚੁੱਕ ਲਿਆ ਮਗਰ ਮੱਛ ਚੁੱਕ ਲਿਆ ਅੱਜ ਸੀਐਮ ਵੀ ਸੂਬੇ ਦਾ ਜਿਹੜਾ ਸਿਆਣਾ ਬਿਆਣਾ ਬੰਦਾ ਆਪਣੇ ਆਪ ਨੂੰ ਕਹਾਉਣ ਵਾਲਾ ਉਹ ਵੀ ਆ ਕੇ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਤਰੀਕੇ ਨਾਲ ਐਡਰੈਸ ਕਰ ਰਹੀ ਸੀ ਵੀ ਪਤਾ ਨਹੀਂ ਕਿੱਡਾ ਕ ਵੱਡਾ ਜਿਹੜਾ ਹੈ ਕੋਈ ਨਸ਼ਿਆਂ ਦੇ ਜਿਹੜੀ ਮੁਹੀਮ ਇਹਨਾਂ ਨੇ ਚਲਾ ਰੱਖੀ ਹੈ ਵੀ ਉਹਦੇ ਤਹਿਤ ਕੋਈ ਫੜਿਆ ਗਿਆ ਹੈ ਪਰ ਚਲੋ ਮੁੱਖ ਮੰਤਰੀ ਸਾਹਿਬ ਤਾਂ ਇੰਨੇ ਕਿ ਸਿਆਣੇ ਆ ਕਿ ਉਹਨਾਂ ਨੇ ਨਾਮ ਨਹੀਂ ਲਿਆ ਅੱਜ ਨਹੀਂ ਤੇ ਪਤਾ ਸੀ ਕਿ ਹੋਣੀ ਕੇਜਰੀਵਾਲ ਵਾਲੀ ਹੈ ਬਾਅਦ ਚ ਲਿਖਤ ਚ ਮਾਫੀ ਮੰਗਣੀ ਪੈਣੀ ਆ ਪਰ ਮੈਂ ਇੱਥੇ ਦਾਤ ਦੇਣੀ ਚਾਹੂੰਗੀ ਆ ਜਿਹੜੀ ਇੱਕ ਨਵੀਂ ਨਵੀਂ ਕੋਈ ਤੁੱਕੇ ਨਾ ਬਣੀ ਐਮਐਲਏ ਸਾਡੇ ਅੰਮ੍ਰਿਤਸਰ ਪੂਰਬੀ ਹਲਕੇ ਦੀ ਮੈਡਮ ਇਹਨਾਂ ਨੇ ਕੱਲ ਬੜਾ ਰੋਲਾ ਪਾ ਪਾ ਕੇ ਗੱਡੀ 'ਚ ਉਹਨਾਂ ਕੋ ਤਾਂ ਇੰਨਾ ਸਬਰ ਨਹੀਂ ਹੋਇਆ ਗੱਡੀ 'ਚ ਫਟਾਫਟ ਲਾਈਵ ਹੋ ਕੇ ਇਹ ਨਹੀਂ ਵੇਖਿਆ ਵੀ ਪਹਿਲਾਂ ਫੈਕਟਸ ਚੈੱਕ ਕਰ ਲਈਏ ਕਿ ਇਹ ਕਿਹੜਾ ਪਰਚਾ ਹੈ ਕਿਹੜਾ ਨਹੀਂ ਆ ਤੇ ਇਹ ਮੈਡਮ ਆ ਕੇ ਕਹਿ ਰਹੀ ਹੈ ਕਿ بڑے ਲੋਕਾਂ ਦੇ ਘਰ ਜਾੜੇ ਇਹ ਕੀਤਾ ਉਹ ਕੀਤਾ ਹੁਣ ਮੈਡਮ ਮਜੀਠੀਆ ਜਿਹੜੀ ਆ ਉਹ ਕਿਉਂ ਰੋ ਰਹੀ ਆ ਕਿ ਮੇਰੇ ਬੱਚਿਆਂ ਤੇ ਗਲਤ ਅਸਰ ਪਿਆ ਐਦਾਂ ਹੋਇਆ ਉਹਦਾ ਆ ਇਨੇ ਕੱਲ بڑا ਭਾਸ਼ਣ ਦੇਤਾ ਆ ਕੇ ਲੋਕਾਂ ਨੂੰ ਗਮਰਾਹ ਕਰਨ ਦੀ ਕੋਸ਼ਿਸ਼ ਕੀਤੀ ਆ ਪਰ ਮੈਂ ਇਹਨੂੰ ਇਹ ਦੱਸਣਾ ਚਾਹੂੰਗੀ ਵੀ ਇਹ ਸ਼ਾਇਦ ਆਪ ਵੀ ਕੋਈ ਵਕਾਲਤ ਵਗੈਰਾ ਕੁਝ ਕਰਦੀ ਫਿਰਦੀ ਸੀ ਪਤਾ ਨਹੀਂ ਹੋਈ ਕਿ ਨਹੀਂ ਹੋਈ ਪਰ ਆ ਇੱਕ ਸਰਕਾਰੀ ਵਕੀਲ ਦਾ ਇਹਨਾਂ ਦੇ ਜਿਹੜਾ ਅੱਜ ਪੇਸ਼ ਹੋਇਆ ਹੈ ਉੱਥੇ ਉਹਨਾਂ ਦਾ ਤੁਸੀਂ ਬਿਆਨ ਸੁਣੋ ਕਿ ਇਹ ਪਰਚਾ ਕਿਹੜਾ ਪਰਚਾ ਹੈ ਜਿਹੜਾ ਕਿ ਇਹਨੂੰ ਨਸ਼ਿਆਂ ਦੇ ਵਿਰੁੱਧ ਜਿਹੜਾ ਦੱਸਿਆ ਜਾ ਰਿਹਾ ਹੈ ਔਰ ਇਹਨਾਂ ਦੀ ਪੋਲ ਮੈਂ ਆ ਖੋਲਦੀ ਆ ਇਹ ਕਿ ਖਰਚਾ ਦਾਤ ਹੋਇਆ ਹੈਗਾ ਇਹ ਐਨਡੀਪੀਐਸ ਦਾ ਖਰਚਾ ਹੈਗਾ ਜੀ ਆਮਦਨ ਤੋਂ ਵੱਧ ਜਾਇਦਾਦ ਸਰੇ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਖਰਚਾ ਕੀਤਾ ਗਿਆ ਬੀਸੀਐ ਵਿੱਚ ਅੰਦਰ ਕੀਤਾ ਗਿਆ ਸੈਕਸ਼ਨ 13 1ਈ ਤੋਂ 13 13 ਤੋਂ ਅੰਦਰ ਕੀਤਾ ਗਿਆ ਹੁਣ ਸੈਕਸ਼ਨ ਜਿਹੜੇ ਆ ਭਾਵੇਂ ਤੇ ਆਪ ਜਾ ਕੇ ਮੈਡਮ ਗੂਗਲ ਕਰ ਲਵੇ ਨਹੀਂ ਤੇ ਇਹ ਮਾਫੀ ਮੰਗੇ ਨਹੀਂ ਤੇ ਫਿਰ ਇਹ ਵੀ ਜਿਹੜਾ ਇੱਕ ਮਾਨਹਾਨੀ ਦਾ ਜਿਹੜਾ ਮੁਕੱਦਮਾ ਹੈ ਉਹਦੇ ਵਾਸਤੇ ਫਿਰ ਇਹ ਤਿਆਰ ਰਵੇ ਤੇ ਆ ਕੇ ਤੇ ਫਿਰ ਇਹ ਮਾਫ਼ੀਆਂ ਮੰਗੇ ਕਿਉਂਕਿ ਜਿਸ ਤਰੀਕੇ ਨਾਲ ਇਹਨਾਂ ਨੇ ਲੋਕਾਂ ਨੂੰ ਕੱਲ ਦਾ ਗਮਰਾਹ ਕੀਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮਹੀਨੇ ਤਹ ਹੈ ਤੇ ਜਿਹੜਾ ਹੈ ਕਿ ਇਹ ਰੇਡ ਵੱਜੀ ਹੈ ਤੇ ਇਹ ਹੋਇਆ ਸਮਝਦਾਰ ਔਰ ਪੜ੍ਹੇ ਲਿਖੇ ਲੋਕਾਂ ਨੂੰ ਪਤਾ ਹੈ ਕਿ ਵਿਜੀਲੈਂਸ ਜਿਹੜੀ ਹੈ ਉਹ ਇਸ ਰੇਡ ਨੂੰ ਜਿਹੜਾ ਹੈ ਨਹੀਂ ਕਰਦੀ ਇਹ ਐਨਡੀਪੀਐਸ ਦਾ ਕੰਮ ਹੁੰਦਾ ਜੇ ਨਸ਼ਿਆ ਵਿਰੋਧ ਕੋਈ ਗੱਲ ਹੋਵੇ ਕੋਈ ਪਰਚਾ ਦੇਣਾ ਹੋਵੇ ਤੇ ਇਹ ਮੈਡਮ ਇੱਕ ਚੰਗੀ ਭਲੀ ਇੱਕ ਵਿਧਾਇਕ ਦੀ ਜਿਹੜੀ ਇਹਨੂੰ ਕੁਰਸੀ ਤੇ ਬਿਠਾਇਆ ਹੋਇਆ ਇਹਨੂੰ ਇੰਨੀ ਅਕਲ ਨਹੀਂ ਹੈ ਇਹਨੂੰ ਇੰਨੀ ਸਮਝ ਨਹੀਂ ਹੈਗੀ ਵੀ ਆਪਾਂ ਕੀ ਬਿਆਨ ਦੇ ਰਹੇ ਹਾਂ ਔਰ ਆ ਕੇ ਤਾਂ ਕਿਸ ਤਰੀਕੇ ਦੇ ਨਾਲ ਇਹਨੇ ਬਿਨਾ ਮਤਲਬ ਕਿ ਕੋਈ ਫੈਕਟਸ ਚੈੱਕ ਕੀਤੇ ਇਹਨੂੰ ਇੰਨੀ ਕਾਲੀ ਸੀ ਕਿ ਇਹ ਮੈਡਮ ਮੈਨੂੰ ਇੱਕ ਵੀ ਸ਼ਬਦ ਦਿਖਾ ਦੇਵੇ ਐਫ ਆਈ ਆਰ ਦੇ ਵਿੱਚ ਕੋਈ ਨਸ਼ਾ ਸ਼ਬਦ ਲਿਖਿਆ ਹੋਵੇ ਇੰਗਲਿਸ਼ ਦੇ ਵਿੱਚ ਕੋਈ ਡਰੱਗਸ ਸ਼ਬਦ ਲਿਖਿਆ ਹੋਵੇ ਇਸ ਐਫ ਆਈ ਆਰ ਦੇ ਵਿੱਚ ਤੇ ਇਹ ਆ ਕੇ ਜਿਹੜਾ ਮੈਡਮ ਕੋਈ ਮੂੰਹ ਦਿਖਾਵੇ ਆਪਣਾ ਪਰ ਹੁਣ ਇਹ ਮੂੰਹ ਲਗਾ ਕੇ ਨਾ ਬੈਠੇ ਇਸ ਚੀਜ਼ ਦਾ ਜਵਾਬ ਦੇਵੇ ਕਿ ਜਿਹੜਾ ਇਹ ਕੱਲ ਦਾ ਲੋਕਾਂ ਨੂੰ ਗਮਰਾਹ ਕਰ ਰਹੀ ਹੈ ਕਿ ਸਰਕਾਰ ਨੇ ਇਹ ਕਾਰਵਾਈ ਨਸ਼ਾ ਵਿਰੋਧ ਜਿਹੜੀ ਮੁਹਿੰਮ ਚਲਾਈ ਉਹਦੇ ਤਹਿਤ ਕੀਤੀ ਹੈ ਜਦਕਿ ਇੱਕ ਇਹ ਝੂਠਾ ਪਰਚਾ ਜਿਹੜਾ ਦਿੱਤਾ ਗਿਆ ਜਿਹੜਾ ਕਿ ਇਹਨਾਂ ਨੇ ਪਹਿਲਾਂ 500 ਕਰੋੜ ਦਾ ਰੌਲਾ ਪਾਇਆ ਮੀਡੀਆ ਦੇ ਵਿੱਚ ਸਾਰੇ ਪਾਸੇ ਪਰ 45-40 ਲੱਖ ਰੁਪਏ ਦਾ ਕੋਈ ਜਿਹੜਾ ਹੁੰਦਾ ਹੈ ਉਸ ਚੀਜ਼ ਨੂੰ ਇਹਨਾਂ ਨੇ ਐਫ ਆਈ ਆਰ ਦੇ ਵਿੱਚ ਦਰਜ ਕੀਤਾ ਹੈ ਅਮਾਉਂਟ ਨੂੰ ਉਹ ਵੀ ਹਜੇ ਕੋਈ ਜਿਹੜੀ ਹੈ ਇਨਕੁਆਰੀ ਨਹੀਂ ਹੋਈ ਕੋਈ ਵੈਰੀਫਿਕੇਸ਼ਨ ਨਹੀਂ ਹੋਈ ਔਰ ਇਹ ਕੇਸ ਮਤਲਬ ਇਹ ਕਿਸ ਝੰਡੇ ਦੇ ਤਹਿਤ ਜਿਹੜਾ ਇਹ ਝਾੜੂ ਵਾਲੇ ਗਮਰਾਹ ਕਰ ਰਹੇ ਆ ਪੰਜਾਬ ਦੇ ਲੋਕਾਂ ਨੂੰ ਇਹ ਸਾਰੀ ਦੁਨੀਆ ਕੱਲ ਦਾ ਤੁਹਾਡਾ ਤਮਾਸ਼ਾ ਵੇਖ ਚੁੱਕੀ ਐ ਪਰ ਆ ਜਿਹੜੇ ਕੁਰਸੀਆਂ ਤੇ ਬੈਠੇ ਹੋਏ ਨੇ ਆ ਜਿਹੜੇ ਗੂੰਗੇ ਬੋਲੇ ਲਾਸ਼ਾਂ ਜਿਹੜੀਆਂ ਬੈਠੀਆਂ ਨੇ ਘਟੋ ਘਟੇ ਬਿਆਨ ਦੇਣ ਤੋਂ ਪਹਿਲਾਂ ਵੇਖ ਲਿਆ ਕਰਨ ਵੀ ਜਿਨ੍ਹਾਂ ਨੂੰ ਤੂੰ ਕਹਿ ਰਹੀ ਐ ਕਿ ਮਜੀਠੀਏ ਨੇ ਲੋਕਾਂ ਦੇ ਪੁੱਤ ਮਰਵਾਏ ਆ ਕੀਤਾ ਉਹ ਕੀਤਾ ਕਿਸੇ ਇੱਕ ਬੰਦੇ ਦੀ ਮੌਤ ਹੋਈ ਹੋਵੇ ਤਾਂ ਉਹਦਾ ਕਾਰਨ ਦੇ ਵਿੱਚ ਲਿਖਿਆ ਹੋਵੇ ਕਿ ਬਿਕਰਮ ਸਿੰਘ ਨੂੰ ਮਜੀਠੀਆ ਦੀ ਵਜ੍ਹਾ ਨਾਲੇ ਮਰਿਆ ਤੇ ਫਿਰ ਤੂੰ ਗੱਲ ਕਰਦੀ ਚੰਗੀ ਲੱਗਦੀ ਆ ਨੇ ਦੇ ਇਹੋ ਜਿਹਾ ਬਿਆਨ ਦੇ ਕੇ ਜਾਂ ਤੇ ਤੂੰ ਆਪਣੇ ਤਾਂ ਹੁਣ ਮਾਨ ਹਨੀ ਕਰਵਾਏਂਗੀ ਤੇ ਜਾਂ ਆਪਣੇ ਜਿਹੜਾ ਇਹ ਜਿਹੜੀ ਜੁਬਾਨ ਨੂੰ ਲਗਾਮ ਦੇ ਤੇ ਕੋਈ ਬੰਦੇ ਦੀ ਧੀ ਬਣ ਕੇ ਕੋਈ ਆਪਣੇ ਹਲਕੇ ਦਾ ਕੰਮ ਕਰ ਜਿੱਥੇ ਜਿੱਥੋਂ ਦੇ ਲੋਕਾਂ ਨੇ ਤੈਨੂੰ ਚੁਣਿਆ ਜਾ ਕੇ ਉੱਥੇ ਆਪਣੇ ਹਲਕੇ ਦੀ ਦੁਰਦਸ਼ਾ ਵੇਖ ਕੀ ਮਕਬੂਲਪੁਰੇ ਦਾ ਹਾਲ ਹੈ ਤੇ ਕੀ ਨਹੀਂ ਆ ਤੁਹਾਡੇ ਲੋਕਾਂ ਕੋ ਆਪਣੇ ਹਲਕੇ ਦਾ ਦੇਖੇ ਨਹੀਂ ਜਾ ਰਹੇ ਤੇ ਉੱਠ ਕੇ ਜਾ ਕੇ ਤੇ ਮਜੀਠੇ ਦੇ ਐਮ ਐਲ اے ਜਿਹੜੇ ਉੱਥੋਂ ਦੀ ਮੈਡਮ ਜਿਹੜੀ ਗਨੀਮ ਮਜੀਠੀਆ ਉਹਨਾਂ ਦਾ ਜ਼ਿਕਰ ਕਰ ਰਹੀ ਹੈ ਕੋਈ ਸ਼ਰਮ ਨੂੰ ਹੱਥ ਮਾਰੋ ਨਹੀਂ ਕੀਤਾ ਜਾਂਦਾ ਤੇ ਤੁਸੀਂ ਵੀ ਆਪਣੀਆਂ ਕੁਰਸੀਆਂ ਖਾਲੀ ਕਰੋ ਵੈਸੇ ਵੀ ਲੋਕਾਂ ਨੇ ਕਰਵਾਈ ਦੇਣੀ ਐ ਪਰ ਮੇਰਾ ਸੀਗੀ ਇਹਨੇ ਬੜਾ ਕੱਲ ਚੀਕ-ਚੀਕ ਕੇ ਡਰਾਮੇਬਾਜ਼ੀ ਕੀਤੀ ਐ ਪਰ ਇਸ ਔਰਤ ਨੂੰ ਜਿਹੜਾ ਥੋੜਾ ਜਵਾਬ ਦਵਾ ਵੀ ਇਹਨੂੰ ਲੱਗ ਰਹੀ ਕਿ ਹੋਲੀ ਜੀ ਬਿਆਨ ਦੇ ਕੇ ਮੈਂ ਨਿਕਲ ਗਈ ਆ ਤੇ ਸ਼ਾਇਦ ਕਿਸੇ ਨੂੰ ਹੁਣ ਅਜੇ ਤੱਕ ਕੋਈ ਆਇਆ ਨਹੀਂ ਕਰੈਕਟ ਕਰਨ ਪਰ ਜਦ ਤੱਕ ਮੈਂ ਤੈਨੂੰ ਮੈਂ ਨਾਲ ਦੇ ਨਾਲ ਤੈਨੂੰ ਦਕਸ਼ਨਾ ਦਿੰਦੀ ਰਹੂੰਗੀ ਜਿਹੜੇ ਤੂੰ ਆ ਲੋਕਾਂ ਦੇ ਉਥੇ ਕਰ ਰਹੀ ਆ ਜੋ ਤੇ ਰਹੇ ਕਾਲੇ ਕਾਰਨਾਮੇ ਆ ਨਾ ਪੂਰਾ ਈਸਟ ਹਲਕਾ ਇਸਟੀ ਦੀ ਗਵਾਈ ਭਰਦਾ ਤੇ ਅੱਗੇ ਤੋਂ ਜਿਹੜਾ ਸੋਚ ਸਮਝ ਕੇ ਬਿਆਨ ਦੇ ਵੈਸੇ ਵੀ ਮੈਂ ਆਪਣੇ ਪਾਰਟੀ ਵੱਲੋਂ ਕਹਿ ਕੇ ਇਹਦੇ ਤੇ ਮਾਨਹਾਨੀ ਜਿਹੜੀ ਹੈ ਨਾ ਇਹ ਕਰਵਾਉਣੀ ਬਣਦੀ ਹੈ ਕਿਉਂਕਿ ਇਹਨੂੰ ਜਿਹੜਾ ਇੱਕ ਮਤਲਬ ਡੈਜ਼ਿਗਨੇਟਿਡ ਇੱਕ ਚੇਅਰ ਦੇ ਉੱਤੇ ਤੂੰ ਬੈਠੀ ਹੈ ਤਾਂ ਤੂੰ ਆ ਕੇ ਮੂੰਹ ਬਾੜ ਕੇ ਕਿੱਦਾਂ ਇਹ ਗੱਲ ਕਹਿ ਕੇ ਚਲੀ ਗਈਆਂ ਹੌਲੀ ਜੀ ਇੱਕ ਤੁਹਾਡੇ ਇੱਕ ਸ਼ਬਦ ਦੇ ਨਾਲ ਅਗਲੇ ਦੇ ਔਰ ਉਸ ਪਰਿਵਾਰ ਦੇ ਜਾਂ ਉਹਨਾਂ ਦੇ ਬੱਚਿਆਂ ਦੇ ਉੱਤੇ ਜੋ ਇਸ ਚੀਜ਼ ਦਾ ਅਸਰ ਜਾਂਦਾ ਹੈ ਪਹਿਲਾਂ ਸੋਚ ਲਿਆ ਕਰੋ ਅੱਜ ਤੈਨੂੰ ਮੈਂ ਕਹਿ ਦਵਾ ਵੀ ਤੇਰੇ ਹਲਕੇ 'ਚ ਨਸ਼ਾ ਵੇਕਦਾ ਤੇ ਤੂੰ ਨਸ਼ਾ ਤਸਕਰ ਹੈਂ ਗੀ ਬੜੀ ਵੱਡੀ ਫੇਰ ਇਹ ਸਾਰੀ ਉਮਰ ਇੱਕ ਲੰਕ ਲੱਥੂਗਾ ਜਿੰਨੀ ਤੱਕ ਆਪਣੇ ਕੋ ਕੋਈ ਫੈਕਟਸ ਨਹੀਂ ਆ ਕੁਛ ਨਹੀਂ ਆ ਤੇ ਕੋਈ ਵੀ ਗੱਲ ਜਿਹੜੀ ਆਪਣੇ ਮੂੰਹ ਕਹਿੰਦੇ ਆਪਾਂ ਚੰਗੇ ਨਹੀਂ ਲੱਗਦੇ ਇਸ ਕਰਕੇ ਆਪਣੇ ਹਲਕੇ ਵੱਲ ਧਿਆਨ ਦੇ ਜਿਆਦਾ ਆ ਕੇ ਇੱਥੇ ਰੋਲਾ ਪਾਉਂਦੀ ਲੋੜ ਨਹੀਂ ਆ ਤਿੰਨ ਸਾਢੇ ਤਿੰਨ ਸਾਲ ਤੂੰ ਦਿਸੀ ਨਹੀਂ ਕਿਤੇ ਤੇ ਹੁਣ ਆ ਕੇ ਜੇ ਤੂੰ ਬੋਲੀ ਆ ਤੇ ਆ ਕੇ ਤੇ ਬਹੁਤ ਸੋਹਣਾ ਤੂੰ ਬਿਆਨ ਦਿੱਤਾ ਸ਼ਰਮ ਨੂੰ ਹੱਥ ਮਾਰ ਕੋਈ